ਯਾਰ, ਜੇ ਕੋਈ ਜਵਾਕ ਆ ਜੇ ਨਾ ਤੇ ਲੱਸੀ ਦਾ ਪੈਕਟ ਮੰਗਾ ਲਈਏ। ਉਹ ਨੂਰ ਆਉਂਦਾ, ਨੂਰ ਤੋਂ ਮੰਗਾਉਨੇ ਆ। ਉਹ ਨੂਰ, ਗੱਲ ਸੁਣ ਓਏ।
ਹਾਂ, ਕੀ ਗੱਲ ਆ?
ਆ ਨੂਰ ਯਾਰ, 50 ਰੁਪਏ ਲੈ ਜਾ, 40 ਦਾ ਲੱਸੀ ਦਾ ਪੈਕਟ ਲਿਆ ਦੀਂ ਤੇ 10 ਰੁਪਏ ਤੂੰ ਖਾ ਲਈਂ।
ਲੈ ਫੜਾ।
ਓ ਯਾਰ, ਨੂਰ ਨੂੰ ਅੱਧਾ ਘੰਟਾ ਹੋ ਗਿਆ ਗਏ ਨੂੰ, ਹਜੇ ਤੱਕ ਨਹੀਂ ਆਇਆ। ਉਹ ਆਉਂਦਾ।
ਲੈ ਕੇ ਆਉਣਾ ਤੈਨੂੰ ਲੱਸੀ।
ਓ ਯਾਰ, ਤੂੰ ਇੰਨਾ ਟਾਈਮ ਲਾਤਾ।
ਆ ਫੜਾ ਤੇ 40 ਰੁਪਏ, ਲੱਸੀ ਦਾ ਪੈਕਟ ਤਾਂ 45 ਦਾ ਹੋ ਗਿਆ। ਮੈਂ ਆਪਦਾ 10 ਰੁਪਏ ਦਾ ਖਾਣ ਨੂੰ ਲੈ ਆਇਆ। ਮੋਟੇ ਯਾਰ, ਮੇਰਾ ਤਾਂ ਕੰਮ ਹੀ ਨਹੀਂ ਪੂਰਾ ਹੋਇਆ।
ਓ ਭਰਾਵਾ, ਮੇਰਾ ਤਾਂ ਆਪਦਾ ਨਹੀਂ ਪੂਰਾ। ਚੱਲ ਦੋ ਦੋ ਡੰਡੇ ਖਾ ਲਾਂਗੇ।
ਤੂੰ ਖਾ ਲਈਂ ਡੰਡੇ, ਮੈਂ ਤਾਂ ਨਹੀਂ ਖਾਂਦਾ।
ਵੈਰੀ ਗੁੱਡ, ਸ਼ਾਬਾਸ਼। ਓ ਆ ਜਾ ਵੀ ਨੂਰ, ਤੂੰ ਵੀ ਆ ਜਾ। ਓ ਕੀ ਗੱਲ, ਕੰਮ ਨਹੀਂ ਪੂਰਾ ਕੀਤਾ?
ਜੀ ਕੰਮ ਤਾਂ ਪੂਰਾ ਕਰ ਲੈਣਾ ਸੀ ਜੀ, ਲਾਈਟ ਚਲੀ ਗਈ ਸੀ।
ਉਹਦੇ ਲਾਈਟ ਚਲੀ ਗਈ ਸੀ ਤੇ ਮੋਮਬੱਤੀ ਜਗਾ ਕੇ ਲਿਖ ਲੈਂਦਾ।
ਜੀ ਮੋਮਬੱਤੀ ਤਾਂ ਜਗਾ ਲੈਣੀ ਸੀ, ਸੀਖਾਂ ਵਾਲੀ ਡੱਬੀ ਮੰਦਰ 'ਚ ਪਈ ਸੀ।
ਨਾ ਤੇਰੀਆਂ ਲੱਤਾਂ ਦੁਖਦੀਆਂ ਈ, ਜਾ ਕੇ ਸੀਖਾਂ ਵਾਲੀ ਡੱਬੀ ਚੱਕ ਲਿਆਉਂਦਾ।
ਪਰ ਜੀ ਮੈਂ ਨਹਾਤਾ ਨਹੀਂ ਸੀਗਾ ਜੀ।
ਤੇ ਜਾ ਕੇ ਨਹਾ ਲੈਣਾ ਸੀਗਾ, ਨਹਾਉਣ ਨੂੰ ਕਿਹੜਾ ਮਹੀਨਾ ਲੱਗਦਾ ਵਾ?
ਜੀ ਨਹਾਉਂਦਾ ਕਿਵੇਂ, ਟੈਂਕੀ ਤਾਂ ਖਾਲੀ ਸੀਗੀ।
ਓਏ ਇਹ ਕਿੱਡਾ ਕੰਮ ਸੀ, ਮੋਟਰ ਚਲਾ ਕੇ ਟੈਂਕੀ ਭਰ ਲੈਂਦਾ।
ਸਰ ਜੀ, ਮੋਟਰ ਕਿਵੇਂ ਚਲਾਉਂਦਾ? ਦੱਸਿਆ ਤਾਂ ਹੈਗਾ, ਲਾਈਟ ਚਲੀ ਗਈ ਸੀ। ਕੋਈ ਤਾਂ ਆ ਜਾਓ। ਓ ਬਾਈ, 5 ਰੁਪਏ ਦੇ ਦੇ, ਭੁੱਖ ਬਹੁਤ ਲੱਗੀ।
ਚੱਲ ਚੱਲ, ਮੇਰੇ ਕੋਲੇ ਹੈ ਨਹੀਂਗਾ ਕੁਝ।
ਓ ਬਾਈ, ਓ ਬਾਈ ਯਾਰ, 5 ਰੁਪਏ ਹੀ ਦੇ ਦੇ।
ਓ ਤੈਨੂੰ ਸ਼ਰਮ ਨਹੀਂ ਆਉਂਦੀ? ਆ ਸੜਕ ਤੇ ਬਹਿ ਕੇ ਭੀਖ ਮੰਗਦਾ ਫਿਰਦਾ।
ਓ ਭਰਾਵਾ, ਦੇਣੇ ਤਾਂ ਦੇ ਦੇ। ਹੁਣ ਮੈਂ ਭੀਖ ਮੰਗਣ ਲਈ ਦਫ਼ਤਰ ਖੋਲ੍ਹ ਲਾਂ? ਅੱਜ ਬੋਲੀ ਚਾਚੇ ਦੀ ਪੂਰਾ। ਓ ਨੋ! ਓ ਚਾਚਾ, ਕਿਵੇਂ ਆ?
ਓ ਠੀਕ ਆ, ਤੂੰ ਦੱਸ ਕਿਵੇਂ ਆ?
ਓ ਚਾਚਾ, ਤੈਨੂੰ 1 ਲੱਖ ਰੁਪਏ ਦੀ ਸਲਾਹ ਦੇਵਾਂ?
ਓ ਲੱਖ ਰੁਪਏ ਦੀ ਸਲਾਹ? ਚੱਲ ਦੱਸ।
ਓ ਪਹਿਲਾਂ 100 ਰੁਪਇਆ ਦੇ, ਫੇਰ ਦੱਸੂੰਗਾ।
100 ਰੁਪਇਆ? ਲੈ ਫੜ। ਓ ਹੁਣ ਦੱਸ ਲੱਖ ਰੁਪਏ ਦੀ ਸਲਾਹ।
ਚਾਚਾ, ਜੇ ਕੋਈ ਐ ਪੈਸੇ ਮੰਗੀ ਨਾ, ਦੇਈਦੇ ਨਹੀਂ ਹੁੰਦੇ।
ਸੋ ਦਿਹਾੜੀਆਂ ਨਹੀਂ ਹੁੰਦੀਆਂ, ਤਾਂ ਸਾਧ ਸੂਧ ਹੀ ਬਣਦੇ ਆ।
ਓਏ, ਬਾਬਾ ਤਾਂ ਬੜਾ ਮਸ਼ਹੂਰ ਹੋ ਗਿਆ, ਆਪਾਂ ਵੀ ਨਾਲ ਹੀ ਚੱਲਦੇ ਆ।
ਚਲੋ ਬਈ, ਆ ਜਾਓ ਬਈ। ਆਹ ਪਿੰਡ ਵਧੀਆ ਲੱਗਦਾ, ਇੱਥੇ ਲਾਉਂਦੇ ਡੇਰਾ, ਇੱਥੇ ਖਾਵਾਂਗੇ ਚੰਗਾ ਮਾਲ।
ਬਾਬਾ ਜੀ, 5100 ਰੁਪਇਆ ਚੜ੍ਹਾਵਾਂਗੇ। 2 ਕਿੱਲੇ ਆ ਪੈਲੀ ਦੇ, ਜਮਾਂ ਹੀ ਸੁੱਕੇ ਪਏ ਆ। ਕਿਰਪਾ ਕਰਕੇ ਮੀਂਹ ਪਵਾ ਦਿਓ।
ਪੈ ਜੂ ਬੱਚਾ, ਪੈ ਜੂ, ਕੋਈ ਗੱਲ ਨਹੀਂ, ਹੋ ਜੂ ਕਿਰਪਾ। ਉਹ ਐਂ ਕਰੋ, 5100 ਰੁਪਈਆ ਆ ਜਾਣਾ ਵਧੀਆ ਆਪਾਂ ਨੂੰ ਆਰਾਮ ਨਾਲ, ਠੀਕ ਆ? ਤੇ ਜਾ ਕੇ ਬਾਲਟੀਆਂ ਨੇ ਭਰ ਦਿਓ 2 ਕਿੱਲੇ।
ਜੈ ਹੋ ਬਾਬਿਆਂ ਦੀ।
ਜੈ ਹੋ।
ਬਾਬੇ, ਸਾਡੇ 10 ਕਿੱਲੇ ਪੈਲੀ ਦੇ ਆ, ਸਾਡੇ ਕਿਰਪਾ ਕਰੋ, ਸਾਡੇ ਮੀਂਹ ਪਵਾ ਦਿਓ। ਮੈਂ 11,000 ਚੜਾ ਲੂੰਗਾ।
ਅੱਗੇ ਸਾਰੀ ਰਾਤ ਦੇ ਥੱਕੇ ਪਏ, ਬਾਬਾ ਨਵਾਂ ਜੱਬ ਪਾਊਗਾ ਹੁਣ। ਬਾਬਾ ਜੀ ਸੋਚਿਆ ਵੀ ਭਇਆ, ਅੱਗੇ ਬੱਦਲਾਂ ਦੀ ਬੱਸ ਹੋਈ ਪਈ ਆ। 5 ਤੇ 5 10।
ਅੱਛਾ, ਤੈਨੂੰ ਬਾਹਲਾ ਨਹੀਂ ਮੈਥ ਆਉਂਦਾ?
ਹਾਂ, ਆਉਂਦਾ ਵਾ।
ਚੱਲ ਫਿਰ ਮੇਰੇ ਇੱਕ ਸਵਾਲ ਦਾ ਜਵਾਬ ਦੇ।
ਹਾਂ ਹਾਂ, ਪੁੱਛ।
ਮੰਨ ਲਾ ਮੈਂ ਤੈਨੂੰ 10 ਲੱਡੂ ਦਿੱਤੇ।
ਉਹ ਕਿਉਂ ਝੂਠ ਮਾਰਿਆ ਨਾ? ਲੱਡੂ ਤਾਂ ਤੂੰ ਇੱਕ ਨਹੀਂ ਦਿੱਤਾ।
ਉਹ ਤੂੰ ਮੰਨ ਲਾ, ਤੇਰੇ ਪਿਓ ਦਾ ਕੀ ਜਾਂਦਾ?
ਅੱਛਾ, ਚੱਲ ਠੀਕ ਆ।
ਤੇ ਉਹਦੇ ਚੋਂ 5 ਲੱਡੂ ਤੂੰ ਖਾ ਗਿਆ, ਤੇਰੇ ਕੋਲੇ ਕਿੰਨੇ ਲੱਡੂ ਬਚੇ?
ਮੇਰੇ ਕੋਲੇ 20 ਲੱਡੂ।
20 ਲੱਡੂ? ਓਏ ਉਹ ਕਿਵੇਂ?
ਉਹ ਤੂੰ ਵੀ ਮੰਨ ਲੈ, ਤੇਰੇ ਪਿਓ ਦਾ ਕੀ ਜਾਂਦਾ।
ਨੂਰ ਪੁੱਤ, ਖੜਾ ਹੋ।
ਹਾਂਜੀ ਸਰ ਜੀ।
ਚੱਲ ਪੁੱਤ, 15 ਫਲਾਂ ਦੇ ਨਾਂ ਦੱਸ।
ਮਤੀਰਾ।
ਸ਼ਾਬਾਸ਼, ਇੱਕ ਹੋ ਗਿਆ। ਚੱਲ ਅਗਲਾ ਦੱਸੋ।
ਅੰਬ।
ਹਾਂ, ਹੁਣ ਪੁੱਤ ਤੀਜਾ ਦੱਸ।
ਸੰਤਰਾ।
ਸ਼ਾਬਾਸ਼, ਹੁਣ ਪੁੱਤ ਅਗਲੇ 12 ਵੀ ਦੱਸ ਦੇ ਜਲਦੀ ਜਲਦੀ।
ਸਰ ਜੀ, 1 ਦਰਜਨ ਕੇਲੇ। ਮੈਂ ਸੁਣਿਆ ਮੋਟੇ ਦੇ ਘਰ ਵਾਲੀ ਮਰ ਗਈ, ਚੱਲ ਅਫਸੋਸ ਕਰ ਹੀ ਆਉਂਦੇ ਆ। ਉਹ ਬੈਠਾ ਮੋਟਾ ਜਿਹਾ। ਮੋਟੇ, ਮੈਂ ਸੁਣਿਆ ਤੇਰੀ ਘਰ ਵਾਲੀ ਮਰ ਗਈ।
ਹਾਂ ਬਈ ਹਾਂ।
ਓਹੋ, ਬਹੁਤ ਮਾੜਾ ਹੋਇਆ। ਵੈਸੇ ਉਹਨੂੰ ਹੋਇਆ ਕੀ ਸੀ?
ਬਾਈ, ਉਹਦੇ ਮੱਥੇ 'ਚ ਗੋਲੀ ਵੱਜ ਗਈ ਸੀ।
ਓਹੋ, ਸ਼ੁਕਰ ਆ ਬਾਬਾ ਅੱਖ 'ਚ ਨਹੀਂ ਵੱਜ ਗਈ।
ਉਹ ਸਹਿਜ, ਆ ਜਾ, ਵੀਡੀਓ ਬਣਾਈਏ।
ਨਹੀਂ, ਮੈਨੂੰ ਕੋਈ ਲਾਈਕ ਤਾਂ ਕਰਦਾ ਨਹੀਂਗਾ।
ਉਹ ਕੋਈ ਨਹੀਂ, ਕਰ ਦੇਣਗੇ ਲਾਈਕ।
ਨਹੀਂ ਕਰਦੇ।
ਜੇ ਫਿਰ ਲਾਈਕ ਕਰਨਗੇ ਫਿਰ ਬਣਾਏਗਾ?
ਹਾਂ।
ਚੱਲ ਕਹਿ ਦੇ ਫਿਰ ਸਾਰਿਆਂ ਨੂੰ ਲਾਈਕ ਕਰ ਦੇਣੀ ਉਹਨਾਂ ਨੇ।
ਸਾਰੇ ਮੈਨੂੰ ਲਾਈਕ ਕਰੋ, ਮੈਂ ਵੀਡੀਓ ਬਣਾਉਣੀ ਆ।
ਕਰੋ ਵੀ ਲਾਈਕ, ਸਹਿਜ ਨੇ ਵੀਡੀਓ ਬਣਾਇਆ ਕਰਨੀ ਆ।